ਪਾਲਕ ਭਾਈ ਦਸ ਰੁਪਏ।
ਨਾਮ ਹੈ ਤੁਹਾਡਾ?
ਮੇਰਾ ਨਾਮ ਸਰਦਾਰ ਮਲਕੀਤ ਸਿੰਘ ਜੀ, ਪਿੰਡ ਭੁੱਟਾ ਜੀ।
ਤੇ ਕਿਸਾਨ ਮੰਡੀ ਕਦੋਂ ਤੋਂ ਸ਼ੁਰੂ ਹੋਈ ਹੈ ਤੇ ਕੀ ਕੀ ਦਿੱਕਤ ਆ ਰਹੀ ਹੈ?
ਕਿਸਾਨ ਮੰਡੀ ਕਾਫੀ ਟਾਈਮ ਪਿਛਲੇ ਤੋਂ ਸ਼ੁਰੂ ਹੋਈ ਹੋਈ ਆ ਜੀ। ਇਹ ਛੋਟੇ ਜ਼ਿਮੀਂਦਾਰਾਂ ਲਈ ਜਾਂ ਹਰੇਕ ਲਈ ਜ਼ਿਮੀਂਦਾਰ ਲਈ ਜਿਹੜੇ ਆਪਣੀ ਫਸਲ ਪੈਦਾ ਕਰਕੇ ਲਿਆਉਣ, ਉਹਨਾਂ ਲਈ ਸ਼ੁਰੂ ਕੀਤੀ ਗਈ ਸੀਗੀ ਜੀ। ਤੇ ਇਹ ਸਾਡੇ ਤੋਂ ਵੀਹ ਰੁਪਏ ਪਰਚੀ ਲੈ ਰਹੀ ਹੈ ਤੇ ਕਮੇਟੀ ਤੇ ਹਾਂਜੀ।
ਤੇ ਫੈਸਿਲਿਟੀਜ਼ ਕੀ ਕੀ ਫੈਸਿਲਿਟੀ ਕੀ ਕੀ ਮਿਲਦੀ ਹੈ?
ਇਸ ਲਈ ਬ- ਫਿਲਹਾਲ ਤਾਂ ਕੁਝ ਨਹੀਂ ਦੇ ਰਿਹਾ ਇਸ ਟਾਈਮ ਤਾਂ ਜੀ। ਉਹ ਇੱਕ ਸਫਾਈ ਸਫਾਈ ਦਾ ਉਹਨਾਂ ਨੇ ਸਾਨੂੰ ਕਿਹਾ ਹੈ ਵੀ ਅਸੀਂ ਕਰਾਂਗੇ, ਤੇ ਬਾਕੀ ਦੇਖੋ ਆਉਣ ਵਾਲੇ ਟਾਈਮ 'ਚ ਕੀ ਕਰਦੇ ਨੇ।
ਜਦੋਂ ਸ਼ੁਰੂ ਹੋਈ ਸੀ, ਕਿੰਨੇ ਕੁ ਜ਼ਿਮੀਂਦਾਰ ਇੱਧਰ ਆਏ ਸੀ ਸਬਜ਼ੀ ਲੈ ਕੇ?
ਜ਼ਿਮੀਂਦਾਰ ਪਹਿਲਾਂ ਕਾਫੀ ਹੁੰਦੇ ਤੇ ਹੁਣ ਜ਼ਿਮੀਂਦਾਰ ਬਹੁਤ ਘੱਟ ਗਏ, ਕਿਉਂਕਿ ਉਹਨੂੰ ਜਗ੍ਹਾ ਨਹੀਂ ਮਿਲ ਰਹੀ ਸੀ ਉਰੇ ਆ ਕੇ ਮੰਡੀਆਂ 'ਚ। ਉਹ ਹੈਰਾਨ ਹੋ ਰਹੇ ਤੇ ਪਰੇਸ਼ਾਨ ਹੋ ਰਹੇ ਸੀਗੇ। ਰੇਹੜੀਆਂ ਵਾਲੇ ਵੱਧ ਗਏ ਤੇ ਜਿਵੇਂ ਕਿ ਮਲੇਰਕੋਟਲੇ ਤੋਂ ਮੁੱਲ ਵਾਲੇ ਵੱਧ ਗਏ ਸੀਗੇ, ਉਹਨਾਂ ਕਰਕੇ ਉਹ ਘਟਣ ਲੱਗ ਗਏ ਸੀਗੇ ਜੀ।
ਸਰਕਾਰ ਦੀ ਮਨਸ਼ਾ ਕੀ ਸੀ ਇਹ ਮੰਡੀਆਂ ਸ਼ੁਰੂ ਕਰਨ ਪਿੱਛੇ?
ਉਹਨਾਂ ਦੀ ਇਹੀ ਸੀ ਵੀ ਦੂਜੀਆਂ ਪੱਕੀਆਂ ਫਸਲਾਂ ਤੋਂ ਤੋੜ ਕੇ ਕਿਸਾਨ ਇੱਧਰ ਵੱਧ ਆਉਣ, ਸਬਜ਼ੀਆਂ ਆਪ ਵੱਧ ਲਾਉਣ, ਜ਼ਿਮੀਂਦਾਰ ਛੋਟਾ ਜ਼ਿਮੀਂਦਾਰ ਪੈਦਾ ਕਰੇ ਤੇ ਲਿਆਵੇ, ਗਾਹਕ ਨੂੰ ਵੀ ਤਾਜ਼ਾ ਸੌਦਾ ਮਿਲੇ।
ਗਾਹਕ ਨੂੰ ਤਾਜ਼ਾ ਸੌਦਾ
ਇਹ ਕਰਕੇ ਕਰਿਆ ਸੀਗਾ, ਸਬਜ਼ੀ ਵੱਲ ਆਏ ਸੀਗੇ ਜ਼ਿਮੀਂਦਾਰ।
ਤੇ ਜਦੋਂ ਸ਼ੁਰੂ ਹੋਈ ਸੀ ਉਦੋਂ ਕਿੰਨੇ ਕੁ ਜ਼ਿਮੀਂਦਾਰਾਂ ਨੇ ਆ ਗਏ ਸੀ?
ਢਾਈ ਤਿੰਨ ਸੌ ਸੀਗੇ।
ਹਾਂ, ਹੈਗੇ ਤੇ ਢਾਈ ਤਿੰਨ ਸੌ ਵੀ ਉਸ ਟਾਈਮ।
ਮੰਡੀ ਸਟਾਰਟ ਹੋਈ ਹੁਣ
ਤੇ ਹੁਣ ਕਿੰਨੇ ਕੁ ਨੇ?
ਹੁਣ ਤਾਂ ਉਹੀ ਪੱਚੀ ਕੁ ਹੋਣਗੇ, ਵੀਹ ਹੋਣਗੇ, ਪੱਚੀ ਹੋਣਗੇ, ਜਿਹੜੇ ਆਪ ਉਹ ਕਰਕੇ ਲਿਆ ਰਹੇ ਨੇ।
ਵੀਹ ਤੋਂ ਪੱਚੀ ਰਹਿ ਗਏ ਜੀ। ਇੰਨੇ ਬੰਦੇ ਘੱਟ,
ਤੇ ਮੁਸ਼ਕਲਾਂ ਕੀ ਆ ਰਹੀਆਂ ਨੇ ਜ਼ਿਮੀਂਦਾਰਾਂ ਨੂੰ?
ਮੁਸ਼ਕਲ ਇਹੀ ਬਸ ਬੈਠਣ ਨੂੰ ਜਗ੍ਹਾ ਨਹੀਂ ਸੀ ਉਹਨਾਂ ਨੂੰ ਜੀ। ਇਹ ਰੇਹੜੀਆਂ ਵੱਧ ਗਈਆਂ, ਜਗ੍ਹਾ ਘੱਟ ਗਈ, ਉਹਨਾਂ ਨੂੰ ਸਮਾਨ ਵਿਕਣ ਤੋਂ ਹਟ ਗਿਆ ਤੇ ਉਹਨਾਂ ਫਿਰ ਖੇਤ 'ਚ ਆਪ ਕੰਮ ਵੀ ਕਰਨਾ ਤੇ ਲੈ ਕੇ ਵੀ ਉਹਨਾਂ ਤੇ ਉਹਨਾਂ ਨੂੰ ਫਿਰ ਜਗ੍ਹਾ ਨਹੀਂ ਮਿਲਣੀ, ਉਹਦਾ ਕਾਰਨ ਸੀਗਾ ਸਾਰਾ ਜੀ।
ਸਮਾਨ ਵਿਕਣੋਂ ਘਟ ਗਏ,
ਤੇ ਕੀ ਕੀ ਫੈਸਿਲਿਟੀਜ਼ ਤੁਸੀਂ ਮੰਗ ਕਰਦੇ ਹੋ?
ਭਾਈ ਸਾਨੂੰ ਬਾਥਰੂਮ ਦੀ ਹਰੇਕ ਦੇ ਮੰਡੀ ਦੇ ਵਿੱਚ ਸੁਵਿਧਾ ਹੋਣੀ ਚਾਹੀਦੀ ਹੈ ਜੀ ਤੇ ਪਾਣੀ ਦੀ ਹੋਣੀ ਚਾਹੀਦੀ। ਹੁਣ ਜਿਵੇਂ ਗਰਮੀ ਆ ਗਈ, ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ ਜੀ। ਇਹ ਸਾਨੂੰ ਜ਼ਰੂਰੀ ਨੇ, ਇੱਕ ਸਫਾਈ ਦੀ ਜ਼ਰੂਰੀ ਹੈ।
ਜਦੋਂ ਮੰਡੀ ਲੱਗਦੀ ਹੈ ਉਦੋਂ ਗੰਦ ਬਹੁਤ ਪੈ ਜਾਂਦਾ ਹੈ, ਕਾਰਨ ਕੀ ਹੈ ਉਹਦਾ?
ਹਾਂਜੀ, ਕਾਰਨ ਦੇਖੋ ਜੀ, ਇਹ ਜ਼ਿਆਦਾ ਪ੍ਰਾਈਵੇਟ ਕੋਈ ਬੰਦਾ ਲਾਉਣ, ਜੋ ਮਰਜ਼ੀ ਕਰਨ, ਗੰਦ ਨੂੰ ਪੱਤੇ ਹੁੰਦੇ ਨੇ, ਗੋਭੀ ਦਾ ਟਾਈਮ ਹੁੰਦਾ ਜੀ। ਹੁਣ ਗਾਹਕ ਆਪਣੇ ਜ਼ਿਮੀਂਦਾਰ ਥੱਕ ਜਾਂਦਾ ਇੰਨਾ ਸਾਰੀ ਦਿਹਾੜੀ ਬੈਠਣਾ ਆ, ਰੇਹੜੀਆਂ ਵਾਲੇ ਗਲਿਆ ਸਮਾਨ ਸੁੱਟ ਜਾਂਦੇ ਨੇ ਜੀ, ਉੱਥੇ ਹੀ ਸੁੱਟ ਕੇ ਲੰਘ ਜਾਂਦੇ ਨੇ ਜੀ।
ਰੇੜੀ ਫੜੀ ਗਲਿਆ ਸਮਾਨ ਸੱਟ ਜਾਂਦੀ।
ਉਹ ਸਾਰਾ ਚੱਕਰ ਸਾਡੇ ਤੇ ਪੈਂਦਾ ਜੀ।
ਇਹ ਰੇਹੜੀ ਫੜੀ ਅਲਾਉਡ ਹੈ ਤੁਹਾਡੇ ਉਹਦੇ ਚ ਮੰਡੀ 'ਚ?
ਨਹੀਂ,
ਨਹੀਂ ਨਹੀਂ, ਜ਼ਿਮੀਂਦਾਰ ਦੇ ਵਿੱਚ ਕੋਈ ਅਲਾਉਡ ਨਹੀਂ, ਦੂਰ ਅਲਾਉਡ ਆ ਜੀ ਰੇਹੜੀ ਆ ਜੀ, ਜ਼ਿਮੀਂਦਾਰ ਕੋਲ ਨਹੀਂ ਖੜ ਸਕਦੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਨੇ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ ਇਹ ਗੱਲਾਂ ਦਾ ਜੀ, ਜ਼ਿਮੀਂਦਾਰ ਦੇ ਮਦਦ ਕਰਨੀ ਚਾਹੀਦੀ ਤਾਂ ਜੋ ਨਵੇਂ ਜ਼ਿਮੀਂਦਾਰ ਹੋਰ ਵੀ ਸਬਜ਼ੀ ਵਾਧੂ ਲਾਉਣ ਲੱਗਣ ਜੀ।
ਮੰਡੀ ਸਟਾਰਟ ਹੋਈ ਸੀ ਜ਼ਿਮੀਂਦਾਰਾਂ ਵਾਸਤੇ, ਛੋਟੇ ਜ਼ਿਮੀਂਦਾਰਾਂ ਵਾਸਤੇ ਮੰਡੀਆਂ ਬਣੀਆਂ ਸੀਗੀਆਂ ਜੀ। ਪਹਿਲਾਂ ਢਾਈ ਤੋਂ ਤਿੰਨ ਸੌ ਬੰਦਾ ਜ਼ਿਮੀਂਦਾਰ ਮੰਡੀ 'ਚ ਆ ਰਿਹਾ ਸੀਗਾ ਜੀ। ਸਮੇਂ ਦੇ ਹਿਸਾਬ ਨਾਲ ਸਮਾਨ ਵਿਕਣੋਂ ਘਟਦਾ ਚਲਿਆ ਗਿਆ ਜੀ ਤੇ ਜ਼ਿਮੀਂਦਾਰ ਫਿਰ ਘਟਣ ਲੱਗ ਗਏ ਜੀ।
ਕਾਰਨ ਕੀ ਹੈ ਸਮਾਨ ਘਟਣ ਦਾ?
ਸਮਾਨ ਦੀ ਸੇਲ ਘਟਣ ਲੱਗ ਗਈ ਜੀ। ਗਾਹਕ ਨੂੰ ਡਿਸਾਈਡ ਹੀ ਨਹੀਂ ਹੋ ਰਿਹਾ ਵੀ ਮੈਂ ਜ਼ਿਮੀਂਦਾਰ ਤੋਂ ਲੈਣਾ ਕਿ ਰੇਹੜੀ ਫੜੀ ਵਾਲੇ ਤੋਂ ਖਰੀਦਣੀ ਹੈ। ਸਾਡੇ ਔਰ ਉਹਨਾਂ ਦੇ ਰੇਟ 'ਚ ਬਹੁਤ ਫਰਕ ਆ ਜੀ। ਅਸੀਂ ਚੀਜ਼ ਵੀਹ ਰੁਪਏ ਕਿਲੋ ਦੇਣੀ ਆ, ਰੇਹੜੀ ਵਾਲੇ ਨੇ ਚਾਲੀ ਤੋਂ ਪੰਜਾਹ ਰੁਪਏ ਕਿਲੋ ਦੇਣੀ ਆ। ਗਾਇਕ ਗਾਹਕ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਮੈਂ ਜ਼ਿਮੀਂਦਾਰ ਕੋਲ ਜਾਣਾ ਕਿ ਰੇਹੜੀ ਵਾਲੇ ਕੋਲ ਜਾਣਾ। ਆਹ ਚੀਜ਼ ਦਾ ਫਰਕ ਪੈ ਗਿਆ ਜੀ।
ਤੇ ਹੁਣ ਦਿੱਕਤਾਂ ਕੀ ਕੀ ਆ ਰਹੀਆਂ ਤੁਹਾਨੂੰ?
ਦਿੱਕਤ ਸਰ ਪਹਿਲਾਂ ਜਗ੍ਹਾ ਦੀ ਸੀ, ਹੁਣ ਜਗ੍ਹਾ ਦੀ ਥੋੜ੍ਹੀ ਜਿਹੀ ਠੀਕ ਹੋ ਗਈ ਜੀ, ਜਗ੍ਹਾ ਮਿਲਣ ਲੱਗ ਗਈ ਜੀ ਹੁਣ। ਹਾਂਜੀ,
ਜ਼ਿਮੀਂਦਾਰ ਕਿੰਨੇ ਕੁ ਆ ਰਹੇ ਨੇ?
ਜ਼ਿਮੀਂਦਾਰ ਜੀ ਹੁਣ ਫਸਲ ਥੋੜ੍ਹੀ ਜਿਹੀ ਘਟੀ ਹੋਈ ਆ ਜੀ। ਜਦ ਫਸਲ ਸਾਰਿਆਂ ਦੀ ਆਪਣੀ ਤਿਆਰ ਹੋ ਗਈ ਫਿਰ ਜ਼ਿਮੀਂਦਾਰ ਵਧੂਗਾ ਜੀ।
ਕਿਹੜੇ ਪਿੰਡ ਤੋਂ?
ਸਾਡਾ ਪਿੰਡ ਲਲੇ ਲਲਹੇੜੀ ਆ ਸਰ, ਖੰਨੇ ਦੇ ਨਾਲ ਆ ਜੀ।
ਤੇ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਆ ਜੀ।
ਤੇ ਕਿੰਨਾ ਪੜ੍ਹੇ ਲਿਖੇ ਹੋ?
ਮੈਂ ਪਲੱਸ ਟੂ ਆ ਸਰ।
ਤੇ ਬਾਕੀ ਹੋਰ ਜ਼ਿਮੀਂਦਾਰ ਕਿੱਦਾਂ ਇੱਥੇ ਮੰਡੀ ਚ ਆਉਣਗੇ ਜੇ ਇੱਦਾਂ ਦੀ ਫੈਸਿਲਿਟੀ ਚੱਲਦੀ ਰਹੀ ਹੈ ਜੀ?
ਹਾਂਜੀ,
ਹਾਲ
ਜੇ ਇਹੀ ਹਾਲ ਰਹੇ ਤਾਂ ਜ਼ਿਮੀਂਦਾਰ ਘਟਦਾ ਜਾਊਗਾ ਜੀ।
ਇੱਕ ਸਾਫ਼ ਸਫਾਈ ਦਾ ਬੜਾ ਰੌਲਾ ਪੈਂਦਾ ਵੀ ਜਦੋਂ ਮੰਡੀ ਲੱਗਦੀ ਉਦੋਂ ਗੰਦ ਬੜਾ ਪੈ ਜਾਂਦਾ।
ਹਾਂਜੀ ਹਾਂ, ਹੁਣ ਸਾਡੇ ਪਿੱਛੇ ਰੇਹੜੀ ਫੜੀ ਵਾਲੇ ਆ ਜਾਂਦੇ ਨੇ, ਜਿਹਦਾ ਸਮਾਨ ਗਲਿਆ ਹੋਇਆ ਖਰਾਬ ਆ ਜੀ, ਉਹਨਾਂ ਨੇ ਸਿੱਟ ਕੇ ਚਲੇ ਜਾਣਾ ਜੀ। ਬਾਅਦ ਚੋਂ ਸਾਰਾ ਕਲੇਮ ਜ਼ਿਮੀਂਦਾਰ ਤੇ ਆ ਜਾਂਦਾ ਵੀ ਭਾਈ ਇਹ ਸਮਾਨ ਸਿੱਟ ਕੇ ਗੰਦ ਪਾ ਗਏ ਜੀ।
ਹਾਂਜੀ।
ਤੁਹਾਡਾ?
ਇਹਨਾਂ ਦੀ ਗੁਰਪਾਲ ਸਿੰਘ।
ਕਿਹੜੇ ਪਿੰਡ ਤੋਂ ਆਏ ਸੀ?
ਪਿੰਡ ਗੋਹ ਤੋਂ ਜੀ।
ਤੇ ਕਦੋਂ ਤੋਂ ਆ ਰਹੇ ਆ ਜੱਟ ਮੰਡੀ ਤੇ?
ਮੈਂ ਜੀ ਉੱਨੀ ਸੌ ਪਚਾਨਵੇਂ ਤੋਂ ਮੰਡੀ ਲੈ ਰਿਹਾ।
ਤੇ ਕਿੰਨਾ ਕੁ ਫਰਕ ਪੈ ਗਿਆ ਪਹਿਲਾਂ ਨਾਲੋਂ ਹੁਣ ਤੱਕ ਮੰਡੀ ਦੇ?
ਮੰਡੀ ਦਾ ਬਹੁਤ ਫਰਕ ਆ ਜੀ। ਉਦੋਂ ਤੇ ਥੋੜ੍ਹੇ ਕਿਸਾਨ ਹੁੰਦੇ ਸੀ, ਸਵੇਰੇ ਤਕਰੀਬਨ ਦਸ ਕੁ ਵਜੇ ਤੱਕ ਵਿਹਲੇ ਹੋ ਜਾਂਦੇ ਸੀ ਸਾਰੇ, ਤੇ ਰੇਹੜੀਆਂ ਵੀ ਬਹੁਤ ਘੱਟ ਹੁੰਦੀਆਂ ਸੀ ਉਸ ਸਮੇਂ ਦੇ ਉੱਤੇ। ਇਹ ਸਾਡੇ ਨਾਲੋਂ ਘੱਟੋ ਘੱਟ ਪੰਜ ਸੌ ਗਜ ਦੂਰ ਹੁੰਦੀ ਸੀ ਰੇਹੜੀ ਉਸ ਸਮੇਂ ਦੇ ਉੱਤੇ। ਦਸ ਵਜੇ ਸਮਾਨ ਵੇਚ ਕੇ ਲੋਕੀ ਘਰਾਂ ਨੂੰ ਚਲੇ ਜਾਂਦੇ ਸੀ ਆਪਣੇ। ਹੁਣ ਹੈ ਜਿਹੜਾ ਰੇਹੜੀ ਵਾਲਿਆਂ ਦੀ ਸੰਖਿਆ ਜ਼ਿਆਦਾ ਵੱਧ ਗਈ, ਬਹੁਤ ਜ਼ਿਆਦਾ, ਤੇ ਕਿਸਾਨ ਵੀ, ਕਿਸਾਨਾਂ ਦਾ ਰੁਝਾਨ ਵੀ ਇੱਧਰ ਨੂੰ ਘੱਟ ਹੋ ਗਿਆ, ਕਿਉਂਕਿ ਸਮਾਨ ਦੇ ਵਿੱਚ ਹੈ ਜਿਹੜਾ ਹੈ ਮੁੱਲ ਵਾਲੇ ਲਿਆ ਕੇ ਜ਼ਿਆਦਾ ਵੇਚਣ ਲੱਗ ਗਏ। ਬੜੀ ਮੰਡੀ ਦੇ ਵਿੱਚੋਂ ਸਮਾਨ ਜ਼ਿਆਦਾ ਪਰਚੇਜ ਹੋ ਰੱਖੇ ਇੱਥੇ ਬੈਠਣ ਲੱਗ ਗਏ। ਇਸ ਕਰਕੇ ਹੁਣ ਸਾਡਾ ਕਈ ਦਿਨ ਦਾ ਇਹਨਾਂ ਨੂੰ ਬਾਹਰ ਕੱਢਣ ਦਾ ਪ੍ਰੋਸੈਸ ਬਣ ਰਿਹਾ, ਤੇ ਅਸੀਂ ਚਾਹੁੰਦੇ ਹਾਂ ਵੀ ਮੁੱਲ ਵਾਲਾ ਕੋਈ ਵੀ ਥੱਲੇ ਬੈਠ ਕੇ ਨਾ ਵੇਚੇ, ਸਿਰਫ ਕਿਸਾਨ ਨੂੰ ਫੜੀ ਲਗਾਉਣੀ ਗੌਰਮੈਂਟ ਦੇ ਰੂਲ ਦੇ ਮੁਤਾਬਕ ਲਾਗੂ ਹੈ ਕਿ ਥੱਲੇ ਸਿਰਫ ਆਪਣੇ ਜ਼ਿਮੀਂਦਾਰ ਹੀ ਥੱਲੇ ਵੇਚ ਸਕਦਾ ਲਿਆ ਕੇ।
ਤੇ ਪਹਿਲਾਂ ਸ਼ੁਰੂ ਤੋਂ ਕਿਸਾਨਾਂ ਵਾਸਤੇ ਕੀਤੀ ਗਈ ਸੀ ਤੇ ਹੁਣ ਰੇਹੜੀ ਕਿਉਂ ਨਾ?
ਰੇਹੜੀਆਂ ਅਸੀਂ ਤਾਂ ਸਰਕਾਰਾਂ ਨੂੰ ਬਹੁਤ ਬੇਨਤੀ ਕਰਦੇ ਹਾਂ ਵੀ ਰੇਹੜੀਆਂ ਸਾਡੇ ਤੋਂ ਦੂਰ ਰਹਿਣ, ਇਸ ਕਰਕੇ ਸਾਡਾ ਵੀ ਸਮਾਂ ਤੇ ਸਾਡੇ ਸੌਦਾ ਹੀ ਨਹੀਂ ਵਿਕਦਾ ਬਿਲਕੁਲ ਹੀ ਇਹ, ਕਿਉਂਕਿ ਜਿਹੜੇ ਮੁੱਲ ਦਾ ਸਮਾਨ ਆ ਬੜੀ ਮੰਡੀ ਤੋਂ ਪੰਜ ਰੁਪਈਏ ਲਿਆ ਕੇ ਇੱਥੇ ਗਾਹਕ ਨੂੰ ਵੀ ਉਹਦੇ ਵਿੱਚ ਘਾਟਾ ਪੈਂਦਾ, ਉਹ ਪੰਦਰਾਂ ਰੁਪਈਏ ਵੇਚਦਾ, ਦੂਏ ਦਿਨ ਦਾ ਵੀ ਵੇਚੀ ਜਾਂਦੇ ਨੇ। ਮਲੇਰਕੋਟਲੇ ਤੋਂ ਵੀ ਮਾਲ ਲਿਆ ਕੇ ਵੇਚਦੇ ਆ ਇੱਥੇ, ਜਿਹੜਾ ਕਿ ਬਿਲਕੁਲ ਗੰਦੇ ਪਾਣੀ ਦੇ ਨਾਲ ਬਣਦਾ, ਜਿਹੜੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੈ, ਕਿ ਗਾਹਕ ਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਲੱਗਦਾ ਕਿ ਮਾਲ ਜ਼ਿਮੀਂਦਾਰ ਆਪ ਲੈ ਕੇ ਆਇਆ ਜਾਂ ਮਲੇਰਕੋਟਲੇ ਤੋਂ ਮਾਲ ਆਇਆ। ਇਸ ਕਰਕੇ ਸਰਕਾਰ ਨੂੰ ਸਾਡੀ ਬੇਨਤੀ ਆ ਵੀ ਇਹਨਾਂ ਨੂੰ ਜਿਹੜੇ ਮੁੱਲ ਵਾਲੇ ਬੜੀ ਮੰਡੀ ਤੋਂ ਲਿਆ ਕੇ ਵੇਚਦੇ ਆ ਜਾਂ ਹੋਰ ਕਿਤੋਂ ਲਿਆ ਕੇ ਵੇਚਦੇ ਆ, ਇਹਨਾਂ ਨੂੰ ਇਹਨਾਂ ਦੇ ਉੱਤੇ ਪਾਬੰਦੀ ਲਗਾਈ ਜਾਵੇ।
ਜ਼ਿਮੀਂਦਾਰ ਤੋਂ ਫਰਕ ਰੱਖ,
ਤੇ ਇੱਕ ਮੰਡੀ ਦੇ ਐਲੀਗੇਸ਼ਨ ਲੱਗਦੇ, ਮੰਡੀ ਤੋਂ ਬਾਅਦ ਗੰਦ ਪੈ ਜਾਂਦਾ ਹੈ।
ਮੰਡੀ ਤੋਂ ਅਸੀਂ ਵੀਹ ਰੁਪਏ ਪਰਚੀ ਕਟਾਉਂਦੇ ਆ ਮਾਰਕੀਟ ਕਮੇਟੀ ਨੂੰ, ਠੀਕ ਹੈ ਜੀ। ਉਹ ਵੀਹ ਰੁਪਏ ਕਮੇਟੀ ਨੂੰ ਪਰ- ਪਰਚੀ ਕਟਾਉਂਦੇ ਆ, ਉਹਦੇ ਵਿੱਚ ਜਿਹੜੀ ਸਾਡੀ ਕਿਸਾਨ ਮੰਡੀ ਆ ਉਹਦੀ ਸਾਫ਼ ਸਫਾਈ ਹੋ ਜਾਂਦੀ ਆ। ਲੇਕਿਨ ਜਿਹੜੇ ਰੇਹੜੀਆਂ ਵਾਲੇ ਨੇ ਜ਼ਿਆਦਾਤਰ, ਹੁਣ ਦੇਖੋ ਰੋਡ ਦੇ ਉੱਪਰ ਰੇਹੜੀਆਂ ਦੋਨੋਂ ਪਾਸੇ ਟ੍ਰੈਫਿਕ ਬੰਦ ਹੈ, ਜਦ ਕਿ ਰੇਹੜੀਆਂ ਵਾਲਿਆਂ ਨੂੰ ਉਹ ਪਿਛਲੇ ਪਾਸੇ ਬੈਕ ਸਾਈਡ ਤੇ ਜਗ੍ਹਾ ਹੈ, ਤੇ ਰੇਹੜੀਆਂ ਵਾਲੇ ਸਾਡੇ ਪਾਸੇ ਆ ਕੇ ਖੜ੍ਹ ਜਾਂਦੇ ਨੇ। ਹੁਣ ਦੋਨੋਂ ਪਾਸੇ ਡਬਲ ਗੱਡੀ ਵੀ ਨਹੀਂ ਲੰਘ ਸਕਦੀ, ਇਲਜ਼ਾਮ ਲੱਗਦਾ ਕਿਸਾਨ ਮੰਡੀ ਦੇ ਉੱਤੇ। ਅਗਰ ਕੱਲ੍ਹ ਨੂੰ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਹੋਰ ਦੁਰਘਟਨਾ ਵਾਪਰ ਜਾਂਦੀ ਤਾਂ ਕਿਸਾਨ ਇਲਜ਼ਾਮ ਆ ਜਿਹੜਾ ਕੋਈ ਵੀ ਜਾਂ ਸਾਫ਼ ਸਫਾਈ ਦਾ ਜਾਂ ਟ੍ਰੈਫਿਕ ਦਾ ਹੈਗਾ, ਉਹ ਸਾਰਾ ਕਿਸਾਨ ਜੱਟ ਮੰਡੀ ਤੇ ਆ ਕੇ ਬੋਲ ਦਿੰਦੇ ਨੇ ਵੀ ਜੱਟ ਮੰਡੀ ਨੂੰ ਪਰੇ ਹਟਾਓ।
ਕਿਸਾਨ ਮੰਡੀ ਦੀ ਪੈ।
ਜੇਕਰ ਇਹੀ ਹਾਲ ਰਿਹਾ ਤਾਂ ਕਿਸਾਨ ਆਉਣਗੇ ਮੰਡੀ 'ਚ?
ਬਹੁਤ ਮੁਸ਼ਕਲ ਆ ਜੀ, ਕਿਸਾਨ ਕਿੱਥੋਂ ਮੰਡੀ ਜਾਣਗੇ? ਕਿਸਾਨ ਤਾਂ ਪਹਿਲਾਂ ਹੀ ਜਾ ਕੇ ਹੁਣ ਇੱਥੋਂ ਮਾਲ ਜਾਣਾ ਉਹਨੇ ਵੇਚ ਕੇ, ਉਹ ਤੋਂ ਬਾਅਦ ਜਾ ਕੇ ਉਹਨੇ ਤਿਆਰ ਵੀ ਕਰਨਾ ਹੈ ਆਪਣਾ, ਤੇ ਪਿਸ਼ਾਬ ਕਰਨ ਨੂੰ ਵੀ ਗੁ- ਜਿਹੜੇ ਸੱਤਰ ਅੱਸੀ ਸਾਲ ਦੇ ਬਜ਼ੁਰਗ ਨੇ ਉਹੀ ਆ ਰਹੇ ਨੇ। ਨਵਾਂ ਮੁੰਡਾ ਰੁਝਾਨ ਹੀ ਨਹੀਂ ਹੋ ਰਿਹਾ ਇਸ ਵੱਲ ਨੂੰ, ਕਿਉਂਕਿ ਇਸੇ ਕਰਕੇ ਨਹੀਂ ਹੋ ਰਿਹਾ ਕਿਉਂਕਿ ਕੋਈ ਫੈਸਿਲਿਟੀ ਨਹੀਂ ਸਰਕਾਰ ਵੱਲੋਂ ਮਿਲ ਰਹੀ ਸਾਨੂੰ। ਅੱਗੇ ਸਾਨੂੰ ਅਮ, ਜਿਹੜਾ ਬਾਗਬਾਨੀ ਵਿਭਾਗ ਹੈ ਇਹ ਜ਼ਿਮੀਂਦਾਰਾਂ ਨੂੰ ਕਰੇਟ ਵਗੈਰਾ ਵੀ ਦਿੰਦਾ ਸੀ। ਜਦੋਂ ਮੰਡੀ ਦੀ ਸ਼ੁਰੂਆਤ ਹੋਈ ਉਦੋਂ ਸਾਨੂੰ ਕੰਡੇ ਵੱਟੇ ਦੇ ਕੇ ਆਪ ਸ਼ੁਰੂ ਕਰਵਾਈ ਸਰਕਾਰ ਨੇ ਇਹ ਉੱਨੀ ਸੌ ਛਿਆਸੀ ਦੇ ਵਿੱਚ। ਉਦੋਂ ਬਾਅਦ ਨਾ ਸਾਡੇ ਕਰੇਟ ਵੀ ਬੰਦ ਕਰਤੇ, ਕੋਈ ਸਹੂਲਤ ਨਹੀਂ ਮੰਡੀ ਵੱਲੋਂ ਸਾਨੂੰ ਮਿਲਦੀ, ਮੰਡੀ ਬੋਰਡ ਵੱਲੋਂ ਵੀ ਕੋਈ ਸਹੂਲਤ ਨਹੀਂ ਮਿਲਦੀ, ਨਾ ਸਾਡੇ ਕੋਈ ਬੇਨਤੀ ਕੀਤੇ ਤੇ ਇਹਨਾਂ ਨੂੰ ਰੇਹੜੀ ਵਾਲਿਆਂ ਨੂੰ ਪਰੇ ਕੀਤਾ ਜਾਂਦਾ ਜੀ।
ਜਿਹੜੀ ਲੱਗਦੀ ਹੈ, ਉੱਥੇ ਕੂੜਾ ਕਰਕਟ ਕਾਫੀ ਹੋ ਜਾਂਦਾ ਹੈ, ਰੇਹੜੀਆਂ ਫੜੀਆਂ ਵੀ ਕਾਫੀ ਲੱਗਦੀਆਂ ਨੇ। ਕੈਸਾ ਕਈ ਵਾਰੀ ਕਹਿੰਦੇ ਕਿ
ਆਪਣੀ ਮੰਡੀ, ਜਿਸ ਨੂੰ ਕਿਸਾਨ ਮੰਡੀ ਵੀ ਕਿਹਾ ਜਾਂਦਾ ਹੈ, ਇਹ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਫਲ ਸਬਜ਼ੀਆਂ ਦੀ ਕਾਸ਼ਤ ਕਰਨ ਲਈ ਉਤਸ਼ਾਹਤ ਅਤੇ ਪ੍ਰਫੁੱਲਤ ਕਰਨ ਲਈ ਸ਼ੁਰੂ ਕੀਤੀ ਗਈ ਸੀ। ਇਹ ਮੰਡੀ ਸ਼ਹਿਰ ਦੀਆਂ ਵੱਖ-ਵੱਖ ਥਾਵਾਂ 'ਤੇ ਹਫ਼ਤੇ ਦੇ ਅਲੱਗ-ਅਲੱਗ ਦਿਨਾਂ ਵਿਖੇ ਲਗਾਈ ਜਾਂਦੀ ਹੈ। ਮਾਰਕੀਟ ਕਮੇਟੀ ਵੱਲੋਂ ਮੰਡੀ ਵਿਖੇ ਰਜਿਸਟਰਡ ਕਿਸਾਨਾਂ ਪਾਸੋਂ ਹੀ ਮਾਮੂਲੀ ਜਿਹੀ ਫੀਸ ਵੀਹ ਰੁਪਏ ਪ੍ਰਤੀ ਕਿਸਾਨ ਮਾਰਕੀਟ ਕਮੇਟੀ ਵੱਲੋਂ ਲਈ ਜਾਂਦੀ ਹੈ। ਆਪਣੀਆਂ ਮੰਡੀਆਂ ਵਿਖੇ ਜੋ ਕਿਸਾਨ ਆਉਂਦੇ ਹਨ, ਉਹਨਾਂ ਵੱਲੋਂ ਆਪਣੇ ਲਿਆਂਦੀਆਂ ਗਈਆਂ ਸਬਜ਼ੀਆਂ ਇੱਥੇ ਵੇਚੀਆਂ ਜਾਂਦੀਆਂ ਹਨ। ਕਿਸਾਨਾਂ ਵੱਲੋਂ ਵਰਤੀ ਜਾਂਦੀ ਜਗ੍ਹਾ ਦੀ ਸਫਾਈ ਮਾਰਕੀਟ ਕਮੇਟੀ ਵੱਲੋਂ ਸੰਬੰਧਿਤ ਠੇਕੇ ਰਾਹੀਂ ਠੇਕੇਦਾਰ ਰਾਹੀਂ ਕਰਵਾਈ ਜਾਂਦੀ ਹੈ। ਪਿਛਲੇ ਸਮੇਂ ਦੌਰਾਨ ਆਪਣੀ ਮੰਡੀ ਦੇ ਨਾਲ ਬਹੁਤ ਸਾਰੇ ਰੇਹੜੀ ਫੜੀ ਵਾਲੇ ਵੀ ਇੱਥੇ ਆ ਖੜ੍ਹਦੇ ਹਨ, ਜਿਸ ਕਰਕੇ ਇੱਕ ਤਾਂ ਇੱਥੇ ਇਸ ਜਗ੍ਹਾ 'ਤੇ ਭੀੜ ਕਾਫੀ ਹੋ ਜਾਂਦੀ ਹੈ, ਜਿਸ ਕਰ ਕਰਕੇ ਆਮ ਰਾਹਗੀਰਾਂ ਅਤੇ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਅਤੇ ਦੂਸਰਾ ਇਹਨਾਂ ਰੇਹੜੀ ਫੜੀ ਵਾਲਿਆਂ ਵੱਲੋਂ ਇਸ ਜਗ੍ਹਾ ਉੱਪਰ ਵੇਸਟੇਜ ਅਤੇ ਕੂੜਾ ਕਰਕਟ ਖਿਲਾਰ ਦਿੱਤਾ ਜਾਂਦਾ ਹੈ, ਜੋ ਕਿ ਨਗਰ ਕੌਂਸਲ ਵੱਲੋਂ ਚੁੱਕਿਆ ਜਾਣਾ ਬਣਦਾ ਹੈ। ਇਸ ਸੰਬੰਧੀ ਇਸ ਦਫ਼ਤਰ ਵੱਲੋਂ ਬਕਾਇਦਾ ਤੌਰ 'ਤੇ ਨਗਰ ਕੌਂਸਲ ਖੰਨਾ ਨੂੰ ਨਜਾਇਜ਼ ਤੌਰ 'ਤੇ ਖੜ੍ਹਦੀਆਂ ਰੇਹੜੀਆਂ ਫੜੀਆਂ ਆਪਣੀ ਮੰਡੀ ਵਾਲੀ ਜਗ੍ਹਾ ਤੋਂ ਹਟਾਉਣ ਅਤੇ ਇਸ ਜਗ੍ਹਾ ਉੱਪਰ ਸਫਾਈ ਕਰਵਾਉਣ ਲਈ ਪੱਤਰ ਜਾਰੀ ਕਰ ਦਿੱਤਾ ਗਿਆ।
ਤੇ ਕੋਈ ਉਹਨਾਂ ਨੂੰ ਹਦਾਇਤ ਵੀ ਦਿੱਤੀ ਜਾਂਦੀ ਹੈ ਰੇਹੜੀਆਂ ਫੜੀਆਂ ਹਟਾਉਣ ਲਈ ਜਾਂ?
ਇੱਥੇ ਮਾਰਕੀਟ ਕਮੇਟੀ ਦਾ ਕੋਈ ਅਧਿਕਾਰ ਖੇਤਰ ਨਹੀਂ ਹੈ ਜੀ। ਇਸ ਉੱਤੇ ਕਾਰਵਾਈ ਨਗਰ ਕੌਂਸਲ ਵੱਲੋਂ ਹੀ ਕਰ- ਕੀਤੀ ਜਾਣੀ ਬਣਦੀ ਹੈ।